ਜਿਹੜਾ ਇਹ ਬੱਚਿਆਂ ਦਾ ਇਸ ਵਾਰ ਰਿਜ਼ਲਟ ਆਇਆ ਨਾ ਜੀ, ਉਹ ਅਸੀਂ ਤੁਹਾਡਾ ਸਾਰਿਆਂ ਦਾ ਧੰਨਵਾਦ ਆ, ਤੁਹਾਡੀਆਂ ਦੁਆਵਾਂ, ਅਰਦਾਸਾਂ, ਅਸੀਸਾਂ ਸਦਕਾ ਪਾਰੋ ਸਾਡੀ ਫਸਟ ਪੋਜੀਸ਼ਨ ਦੇ ਉੱਤੇ ਆਈ ਹੈ ਇਹ। ਤੇ ਸਾਡੀ ਆਰਤੀ ਤਾਂ ਹਮੇਸ਼ਾ ਹਰ ਵਾਰ ਪੋਜੀਸ਼ਨ ਤੇ ਆਉਂਦੀ ਹੈ ਕਿਸੇ ਨਾ ਕਿਸੇ ਤੇ, ਇਸ ਵਾਰ ਸੈਕੰਡ ਪੋਜੀਸ਼ਨ ਤੇ ਆਈ ਹੈ ਤੀਜੀ ਕਲਾਸ ਦੇ ਵਿੱਚੋਂ। ਤੇ ਇਹ ਹਾਂ ਦੇਖ ਲਿਆ, ਮੈਂ ਦੇਖ ਲਿਆ ਸਿਮਰਨ ਦਾ, ਦੇਖ ਲਓ ਭਾਈ, ਸਿਮਰਨ ਦਿਖਾਉਂਦੀ ਹੈ ਸਾਨੂੰ, ਹੈ ਨਾ? ਠੀਕ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਅੱਜ ਅਸੀਂ ਸਾਡੇ ਫੁਲਵਾੜੀ ਦੇ ਫੁੱਲ ਤੇ ਆਸੇ-ਪਾਸੇ ਵੀ ਅਸੀਂ ਫੁਲਵਾੜੀ ਦੇ ਵਿੱਚ ਹੀ ਖੜੇ ਆ, ਫੁੱਲ ਲੱਗੇ ਹੋਏ ਆ ਤੇ ਸਾਰੇ ਸਾਡੇ ਫੁਲਵਾੜੀ ਦੇ ਫੁੱਲ ਆਪਣੇ ਹੱਥਾਂ ਦੇ ਵਿੱਚ ਇੱਕ ਇੱਕ ਇਹਨਾਂ ਨੇ ਪੇਪਰ ਫੜਿਆ ਹੋਇਆ, ਪੇਪਰ ਦੇ ਉੱਤੇ ਇਹਨਾਂ ਨੇ ਡਰਾਇੰਗ ਕੀਤੀ ਹੋਈ ਆ, ਇਹਨਾਂ ਨੇ ਪੇਂਟਿੰਗ ਬਣਾਈ ਹੋਈ ਆ। ਕੁਝ ਬੱਚਿਆਂ ਨੇ ਆਪ ਬਣਾਈ ਆ, ਕੁਝ ਥੋੜੇ ਜਿਹੇ ਬੱਚਿਆਂ ਨੂੰ ਬਣਵਾ ਕੇ ਦਿੱਤੀ ਗਈ, ਹੈਲਪ ਕੀਤੀ ਗਈ ਦੂਜੇ ਵੱਡਿਆਂ ਬੱਚਿਆਂ ਵੱਲੋਂ। ਇਹਦੇ ਵਿੱਚ ਇਹਨਾਂ ਨੇ ਸਾਰਿਆਂ ਦੇ ਵਿੱਚ ਇਹਨਾਂ ਨੇ ਜਿਹੜਾ ਲਿਖਿਆ ਹੋਇਆ, ਦਿਖਾਇਆ ਹੋਇਆ, ਉਹ ਇਹਨਾਂ ਦੀ ਕਲਾਸ ਆ ਜਾਂ ਇਹਨਾਂ ਦੀ ਪਰਸੈਂਟੇਜ ਆ। ਜਿਹੜਾ ਇਹ ਬੱਚਿਆਂ ਦਾ ਇਸ ਵਾਰ ਰਿਜ਼ਲਟ ਆਇਆ ਨਾ ਜੀ, ਉਹ ਅਸੀਂ ਤੁਹਾਡਾ ਸਾਰਿਆਂ ਦਾ ਧੰਨਵਾਦ ਆ, ਤੁਹਾਡੀਆਂ ਦੁਆਵਾਂ, ਅਰਦਾਸਾਂ, ਅਸੀਸਾਂ ਸਦਕਾ। ਇੱਥੇ ਜਿਹੜੇ ਇਹਨਾਂ ਵਾਸਤੇ ਟਿਊਟਰ ਰੱਖੇ ਹੋਏ ਨੇ, ਉਹ ਜਿਹੜਾ ਪੜ੍ਹਾਉਂਦੇ ਨੇ ਟੀਚਰ, ਉਹਨਾਂ ਦੀਆਂ ਤਨਖਾਹਾਂ, ਸਾਰਾ ਕੁਝ ਜੋ ਇੱਥੇ ਮਾਹੌਲ ਮਿਲਿਆ ਬੱਚਿਆਂ ਨੂੰ, ਅਲੱਗ-ਅਲੱਗ ਕੁੜੀਆਂ ਨੂੰ ਅਲੱਗ ਇੱਕ ਬਹੁਤ ਵਧੀਆ ਵਾਰਡ ਮਿਲੀ ਆ, ਰੂਮ ਮਿਲਿਆ ਜਿੱਥੇ ਬਹੁਤ ਸੋਹਣਾ ਮਾਹੌਲ ਆ, ਮੁੰਡਿਆਂ ਨੂੰ ਅਲੱਗ ਵਾਰਡ ਮਿਲੀ ਹੋਈ ਆ ਤੇ ਉਹਨਾਂ ਦੇ ਵਾਸਤੇ ਕੋਚ ਨੇ ਸਰਦਾਰ ਗੁਰਚਰਨ ਸਿੰਘ ਜੀ, ਦਿਨ ਰਾਤ ਬੱਚਿਆਂ ਦੇ ਨਾਲ ਰਹਿੰਦੇ ਨੇ, ਪੀ ਐਸ ਬਾਘਾ ਜੀ ਉਹਨਾਂ ਨੂੰ ਗਾਈਡ ਕਰਦੇ ਨੇ। ਮਤਲਬ ਇਹ ਸਾਰਾ ਕੁਝ ਮਿਲਾ ਕੇ ਅਸੀਂ ਆਪਣੇ ਬੱਚਿਆਂ ਦਾ ਜੋ ਰਿਜ਼ਲਟ ਦੇਖਿਆ, ਉਹਦੇ ਲਈ ਅਸੀਂ ਤੁਹਾਡਾ ਸ਼ੁਕਰੀਆ ਕਰਦੇ ਹਾਂ, ਕਿਉਂਕਿ ਇੰਨਾ ਕੁਝ ਕਰਨਾ ਸਾਡੇ ਲਈ ਬਹੁਤ ਵੱਡੀ ਗੱਲ ਸੀ, ਅਸੀਂ ਕਰ ਨਹੀਂ ਸੀ ਸਕਦੇ ਜੇ ਤੁਹਾਡਾ ਸਾਰਿਆਂ ਦਾ ਸਹਿਯੋਗ ਨਾ ਹੁੰਦਾ ਔਰ ਸਾਡੀਆਂ ਭੈਣਾਂ ਭਰਾਵਾਂ ਦੀਆਂ ਜੇ ਅਸੀਸਾਂ ਨਾਲ ਦੁਆਵਾਂ ਨਾ ਹੁੰਦੀਆਂ ਇਹਨਾਂ ਦੇ ਨਾਲ। ਅੱਜ ਜੇ ਗੱਲ ਕਰੀਏ, ਸਾਰੇ ਬੱਚੇ ਸਾਡੇ ਪਾਸ ਹੋ ਗਏ ਨੇ, ਇੱਕ ਬੱਚੇ ਦਾ ਹਜੇ ਰਿਜ਼ਲਟ ਨਹੀਂ ਆਇਆ, ਤਿੰਨ ਬੱਚਿਆਂ ਦਾ, ਪਲੱਸ ਟੂ ਵਾਲਿਆਂ ਦਾ, ਦਸਵੀਂ ਵਾਲਿਆਂ ਦਾ, ਇਹ ਤਿੰਨ ਬੱਚਿਆਂ ਦਾ ਰਿਜ਼ਲਟ ਨਹੀਂ ਆਇਆ, ਬਾਕੀ ਸਾਰੇ ਬੱਚਿਆਂ ਦਾ ਰਿਜ਼ਲਟ ਆ ਚੁੱਕਿਆ ਵਾ। ਉਹਦੇ ਵਿੱਚੋਂ ਆਪਾਂ ਸਭ ਤੋਂ ਪਹਿਲਾਂ ਇਸ ਪਾਸੇ ਸ਼ੁਰੂ ਕਰਦੇ ਹਾਂ। ਇਹ ਸਾਡੀ ਕਵਿਤਾ ਵਾ, ਪੰਜਵੀਂ ਕਲਾਸ ਦੇ ਵਿੱਚ ਸੀਗੀ, ਹੁਣ ਇਹ ਛੇਵੀਂ 'ਚ ਹੋ ਗਈ ਆ। ਇਹ ਸੈਕੰਡ ਪੋਜੀਸ਼ਨ ਤੇ ਆਈ ਆ ਆਪਣੀ ਕਲਾਸ ਦੇ ਵਿੱਚੋਂ, ਪੰਜਵੀਂ ਦੇ ਵਿੱਚੋਂ। ਨਾਮ ਇਹਦਾ ਕਵਿਤਾ ਵਾ। ਤੇ ਇਹ ਲਤਿਕਾ ਵਾ ਸਾਡੀ, ਇਹ ਚੌਥੀ ਕਲਾਸ ਦੇ ਵਿੱਚ ਸੀਗੀ, ਹੁਣ ਇਹ ਪੰਜਵੀਂ 'ਚ ਹੋ ਗਈ ਹੈ, ਹਨਾ। ਤੇ ਇਹ ਚੁਰਾਨਵੇਂ ਪਰਸੈਂਟ ਨੰਬਰ ਆ, ਪਚਾਨਵੇਂ ਪੁਆਇੰਟ ਸੱਤ ਇਹਨੂੰ ਨੰਬਰ ਆਏ ਨੇ ਬੱਚੀ ਨੂੰ। ਤੇ ਇਸੇ ਤਰ੍ਹਾਂ ਹੀ ਸਾਡਾ ਅਨਮੋਲ ਆ, ਇਹ ਵੀ ਪਾਸ ਹੋ ਗਿਆ, ਹੁਣ ਪਹਿਲੀ ਕਲਾਸ ਦੇ ਵਿੱਚ ਹੋ ਗਿਆ। ਇਹ ਤਾਂ ਯਾਨੀ ਕਿ ਤੁਹਾਨੂੰ ਪਤਾ ਬੱਚਾ ਨਵਾਂ ਹੀ ਆਇਆ ਸਾਡੇ ਕੋਲੇ, ਹੈ ਨਾ ਹਜੇ। ਤੇ ਫਿਰ ਇੱਧਰ ਸਾਡੇ ਛੋਟੇ, ਇਹ ਯੂ ਕੇ ਜੀ ਦੇ ਵਿੱਚ ਹੋ ਗਿਆ ਸਾਡਾ ਹੁਣ ਅੱਸੀ ਪਰਸੈਂਟ ਨੰਬਰ ਲੈ ਕੇ, ਤੇ ਇਹ ਥਰਡ ਪੋਜੀਸ਼ਨ ਦੇ ਉੱਤੇ ਆਇਆ ਵਾ। ਇਹਨੂੰ ਅਠਵੰਜਾ ਪਰਸੈਂਟ ਨੰਬਰ, ਅਠਾਸੀ ਪਰਸੈਂਟ ਨੰਬਰ, ਸੌਰੀ। ਸਾਡੀ ਕੀ ਇਹ ਵੀ ਸਕੂਲ ਜਾਣ ਲੱਗ ਗਈ ਹੁਣ, ਹਨਾ। ਤੇ ਸਾਡੀ ਆਰਤੀ ਤਾਂ ਹਮੇਸ਼ਾ ਹਰ ਵਾਰ ਪੋਜੀਸ਼ਨ ਤੇ ਆਉਂਦੀ ਹੈ ਕਿਸੇ ਨਾ ਕਿਸੇ ਤੇ। ਇਸ ਵਾਰ ਸੈਕੰਡ ਪੋਜੀਸ਼ਨ ਤੇ ਆਈ ਆ ਤੀਜੀ ਕਲਾਸ ਦੇ ਵਿੱਚੋਂ, ਹੁਣ ਇਹ ਚੌਥੀ ਕਲਾਸ ਦੇ ਵਿੱਚ ਹੋ ਗਈ ਆ। ਹੁਣ ਆਰਤੀ ਦਾ ਸਾਡੀ ਦਾ ਮੰਨ ਲਓ ਪੜ੍ਹਾਈ ਦਾ ਸਟਾਈਲ ਤੁਸੀਂ ਉਹ ਦੇਖਦੇ ਹੀ ਹੋ, ਬਹੁਤ ਵਧੀਆ ਲਿਖ, ਇਹਦੀ ਜਿਹੜੀ ਰਾਈਟਿੰਗ ਆ ਬਹੁਤ ਵਧੀਆ। ਇੱਕ ਸਭ ਤੋਂ ਵੱਡੀ ਗੱਲ, ਆਰਤੀ ਨੇ ਆਪਣੇ ਪੂਰੇ ਸਮੁਦਾਇ ਦੇ ਵਿੱਚ, ਪੂਰੀ ਕਮਿਊਨਿਟੀ ਦੇ ਵਿੱਚ, ਜੋਗੀਆਂ ਦੀ ਜਿਹੜੀ ਕਮਿਊਨਿਟੀ ਆ, ਜੋਗੀ ਸਮੁਦਾਇ ਆ ਜਿਹੜਾ, ਉਹਦੇ ਵਿੱਚ ਇਹ ਬੱਚੀ ਨੇ ਇੱਕ ਅਲੱਗ ਪਲੰਘ ਪੁੱਟੀ ਆ। ਇਹ ਪੜ੍ਹਾਈ ਦੇ ਵਿੱਚ ਬਹੁਤ ਹੁਸ਼ਿਆਰ ਆ। ਬੱਚੀਆਂ ਨੂੰ ਉੱਥੇ ਪੜ੍ਹਾਇਆ ਨਹੀਂ ਜਾਂਦਾ ਸੀ। ਇਹਦੀਆਂ ਭੈਣਾਂ ਵਾਂ ਪੰਜ, ਤੇ ਉਹਨਾਂ ਨੂੰ ਕਿਸੇ ਨੂੰ ਵੀ ਪੜ੍ਹਾਇਆ ਨਹੀਂ ਜਾ ਰਿਹਾ, ਤੇ ਇਹ ਇਕੱਲੀ ਬੱਚੀ ਆ ਜਿਹੜੀ ਇਹਨਾਂ ਦੇ ਪਰਿਵਾਰ ਦੇ ਵਿੱਚ ਪੜ੍ਹ ਵੀ ਰਹੀ ਆ ਤੇ ਫਸਟ ਸੈਕੰਡ ਵੀ ਆ ਰਹੀ ਆ। ਤੇ ਇਦਾਂ ਹੀ ਸਾਡੀ ਇੱਧਰ ਜਸਲੀਨ ਕੌਰ ਆ, ਕਿੱਟੂ ਇਹਨੂੰ ਕਹਿੰਦੇ ਆ ਅਸੀਂ ਛੋਟੀ ਜੀ ਨੂੰ, ਤੇ ਇਹ ਵੀ ਸਕੂਲ ਜਾਣ ਲੱਗ ਗਈ ਇਸ ਵਾਰ, ਹਨਾ। ਤੇ ਸਾਡੀ ਸਿਮਰਨ ਵੀ ਹੁਣ ਸਕੂਲ ਜਾਣ ਲੱਗ ਗਈ ਹੈ, ਹਨਾ ਜੀ। ਇਹ ਵੀ ਸਾਡੀ ਸਿਮਰਨ ਵੀ ਐਡਮਿਸ਼ਨ ਹੋ ਗਈ ਇਹਦੀ। ਤੇ ਪਾਰੋ ਸਾਡੀ ਫਸਟ ਪੋਜੀਸ਼ਨ ਦੇ ਉੱਤੇ ਆਈ ਹੈ ਇਹ ਆਪਣੀ ਕਲਾਸ ਦੇ ਵਿੱਚੋਂ, ਹੁਣ ਇਹ ਫਸਟ ਦੇ ਵਿੱਚ ਹੋ ਗਈ ਹੈ ਨਾ, ਫਸਟ ਕਲਾਸ ਦੇ ਵਿੱਚ ਹੋ ਗਈ ਹੈ, ਸੈਕੰਡ 'ਚ ਹੋ ਗਈ ਹੈ, ਫਸਟ ਦੇ ਵਿੱਚੋਂ ਇਹਨੂੰ ਫਸਟ ਕਲਾਸ ਆਈ ਹੈ, ਪਾਸ ਫਸਟ ਦੇ ਵਿੱਚੋਂ ਪਾਸ ਹੋਈ ਹੈ ਨਾ, ਸੌਰੀ। ਤੇ ਇਹ ਸਾਡੀ ਧੀ ਰਾਣੀ ਸਾਹਿਬਜੋਤ ਸੈਕੰਡ ਪੋਜੀਸ਼ਨ ਦੇ ਉੱਤੇ ਆਈ ਆ ਤੇ ਹੁਣ ਸੈਕੰਡ ਕਲਾਸ ਦੇ ਵਿੱਚੋਂ, ਹਨਾ। ਤੇ ਇਹ ਸਾਡੀ ਧੀ ਵੀ ਬਹੁਤ ਸਿਆਣੀ ਆ, ਬਹੁਤ ਪੜ੍ਹਨ ਨੂੰ ਹੁਸ਼ਿਆਰ ਆ। ਪਾਰੋ ਵੀ ਸਾਡੀ ਪੜ੍ਹਾਈ ਦੇ ਵਿੱਚ ਬਹੁਤ। ਹਾਂ ਪੁੱਤ, ਹਾਂ ਪੁੱਤ, ਖੜ ਜਾਓ, ਆ ਜਾਓ। ਤੇ ਇੱਧਰ ਹਾਂ ਦੇਖ ਲਿਆ, ਮੈਂ ਦੇਖ ਲਿਆ ਸਿਮਰਨ ਦਾ, ਦੇਖ ਲਓ ਭਾਈ, ਸਿਮਰਨ ਦਿਖਾਉਂਦੀ ਹੈ ਸਾਨੂੰ, ਹਨਾ। ਠੀਕ ਆ, ਦੇਖ ਲਿਆ, ਦੇਖ ਲਿਆ। ਇੱਧਰ ਪਾਸੇ ਆ ਜਾਣ। ਤੇ ਇੱਧਰ ਅਠਾਨਵੇਂ ਪਰਸੈਂਟ ਨੰਬਰ ਲੈ ਕੇ, ਉਣਾਨਵੇਂ, ਫਸਟ ਕਲਾਸ ਦੇ ਵਿੱਚ ਸੀਗਾ ਇਹ ਬੱਚਾ ਸਾਡਾ ਪਹਿਲੀ ਕਲਾਸ ਦੇ ਵਿੱਚ, ਇਹਨੇ ਨੜਿਨਵੇਂ ਪਰਸੈਂਟ ਨੰਬਰ ਲਏ ਆ। ਜਿਹੜੇ ਬੱਚਿਆਂ ਦੀਆਂ ਪੋਜੀਸ਼ਨਾਂ ਆਈਆਂ ਉਹ ਪੋਜੀਸ਼ਨਾਂ ਕਲੀਅਰ ਕੀਤੀਆਂ, ਜਿਹੜੇ ਬੱਚਿਆਂ ਦੀਆਂ ਪੋਜੀਸ਼ਨਾਂ ਨਹੀਂ ਆਈਆਂ ਉਹਨਾਂ ਦੀ ਪਰਸੈਂਟੇਜ ਲਿਖੀ ਆ ਅਸੀਂ ਬਣਵਾ ਕੇ। ਤੇ ਇਹ ਅਠੱਤਰ ਪੁਆਇੰਟ ਛੇ ਇਹਨੂੰ ਪਰਸੈਂਟੇਜ ਆਈ ਹੈ ਇਹਦੀ ਸੈਕੰਡ ਕਲਾਸ ਦੇ ਵਿੱਚੋਂ। ਇਹ ਸਤਨਾਮ ਸਿੰਘ ਆ ਸਾਡਾ, ਹਨਾ। ਸਤਨਾਮ ਸਿੰਘ, ਜਸ਼ਨਦੀਪ ਸਿੰਘ ਤੇ ਇੱਕ ਆ ਗਿੱਲ, ਇਹ ਤਿੰਨੋਂ ਭਰਾ ਨੇ ਸਕੇ, ਤੇ ਤਿੰਨੋਂ ਹੀ ਭਰਾ waheguru ਦੀ ਮਿਹਰ ਨਾਲ ਬਹੁਤ ਵਧੀਆ ਪਿਕ ਕਰ ਰਹੇ ਨੇ, ਬਹੁਤ ਵਧੀਆ ਪੜ੍ਹ ਰਹੇ ਨੇ। ਤੇ ਇੱਧਰ ਸਾਡਾ ਗੋਲਡਨ ਖੜਾ, ਗੋਲਡਨ ਨੂੰ ਪਚਾਸੀ ਪਰਸੈਂਟ ਨੰਬਰ ਆਏ ਆ ਪੰਜਵੀਂ ਕਲਾਸ ਦੇ ਵਿੱਚੋਂ, ਛੇਵੀਂ ਦੇ ਵਿੱਚ ਚਲਿਆ ਗਿਆ ਇਹ। ਤੇ ਇੱਧਰ ਸਾਡਾ ਅਨਮੋਲ ਆ ਜੀ, ਹਜੇ ਰਿਜ਼ਲਟ ਆਉਣਾ ਵਾ ਅਨਮੋਲ ਦਾ, ਦਸਵੀਂ ਕਲਾਸ ਦੇ ਵਿੱਚ ਆ। ਜੱਸੀ ਆ ਜੀ, ਇਹ ਪਲੱਸ ਟੂ ਦੇ ਵਿੱਚ ਆ, ਇਹਦਾ ਵੀ ਰਿਜ਼ਲਟ ਹਜੇ ਆਉਣਾ ਵਾ। ਤੇ ਇੱਕ ਆਕਾਸ਼ ਉੱਧਰਲੀ ਸਾਈਡ ਖੜਾ, ਉਹ ਵੀ ਮਿਲਾਉਣਾ। ਤੇ ਇਹ ਸਾਡਾ ਹੈਗਾ ਜੀ ਅਰਜੁਨ, ਕਵਿਤਾ ਤੇ ਅਰਜੁਨ ਦੋਨੇ ਭੈਣ ਭਰਾ ਨੇ ਸਕੇ, ਤੇ ਇਹਨੂੰ ਇਕਾਨਵੇਂ ਪਰਸੈਂਟ ਨੰਬਰ ਆਇਆ, ਇਹ ਪਹਿਲੀ ਪੋਜੀਸ਼ਨ ਤੇ ਆਇਆ ਵਾ ਆਪਣੀ ਪੰਜਵੀਂ ਕਲਾਸ ਚ, ਹੁਣ ਛੇਵੀਂ ਚ ਹੋ ਗਿਆ। ਤੇ ਕਵਿਤਾ ਦੂਜੇ ਨੰਬਰ ਤੇ ਆਈ ਹੈ, ਇਹ ਪਹਿਲੇ ਤੇ ਆਈ ਹੈ, ਜਾਂ ਉਹ ਪਹਿਲੇ ਤੇ ਜਾਂ ਇਹ ਦੂਜੇ ਤੇ, ਇਦਾਂ ਹੀ ਪੋਜੀਸ਼ਨ ਇਹਨਾਂ ਦੀ ਚੱਲ ਰਹੀ ਹੈ ਪਿਛਲੇ ਤਿੰਨ ਸਾਲਾਂ ਤੋਂ ਲਗਾਤਾਰ ਦੋਨੇ ਭੈਣ ਭਰਾਵਾਂ ਦੀ।
ਤੇ ਇੱਧਰ ਸਾਡਾ ਰੰਜਨ ਆ। ਹਾਲਾਂਕਿ ਰੰਜਨ ਨੂੰ ਮਾਂ ਪਿਓ ਨੇ ਇਸ ਕਰਕੇ ਛੱਡਤਾ ਵੀ ਇਹ ਬੱਚਾ ਠੀਕ ਨਹੀਂ ਦਿਮਾਗੀ ਤੌਰ ਤੇ ਜੀ, ਇਹਨੂੰ ਪੜ੍ਹਨਾ ਨਹੀਂ ਆਉਂਦਾ, ਇਲਤ ਕਰਦਾ, ਤੰਗ ਕਰਦਾ। ਪਰ ਸਾਡਾ ਪੁੱਤ ਇਹ ਪੜ੍ਹਾਈ ਦੇ ਵਿੱਚ ਵੀ ਬਹੁਤ ਵਧੀਆ, ਹੁਣ ਯਾਦਾਸ਼ਤ ਇਹਦੀ ਬਹੁਤ ਤੇਜ਼ ਆ। ਇਹਨੂੰ ਛਪੰਜਾ ਪਰਸੈਂਟ ਨੰਬਰ ਆਏ ਆ, ਪੜ੍ਹਾਈ ਦੇ ਵਿੱਚ ਬਹੁਤ ਵਧੀਆ ਹੁਣ ਪਿਕ ਕਰਦਾ, ਚੌਥੀ ਕਲਾਸ ਦੇ ਵਿੱਚ ਹੋ ਗਿਆ ਬੱਚਾ ਇਹ, ਹਨਾ। ਤੇ ਇੱਦਾਂ ਹੀ ਸਾਡਾ ਕੁਨਾਲ ਆ ਜੀ। ਕੁਨਾਲ ਪਹਿਲੀ ਪੋਜੀਸ਼ਨ ਤੇ ਆਇਆ ਪੰਜਵੀਂ ਕਲਾਸ ਦੇ ਵਿੱਚੋਂ। ਪੰਜਵੀਂ ਕਲਾਸ ਦੇ ਵਿੱਚੋਂ ਦੋ ਬੱਚੇ ਪਹਿਲੀ ਪੋਜੀਸ਼ਨ ਤੇ ਆਏ ਆ, ਇੱਕ ਅਰਜਨ, ਤੇ ਇਹ ਦੋਨੋਂ ਡਰਾ ਹੋਏ ਆ। ਦੋਨੇ ਇਕੁਅਲ ਨੰਬਰ ਸੀ ਇਹਨਾਂ ਦੇ ਦੋਨਾਂ ਦੇ, ਇਸ ਕਰਕੇ ਇਹਨਾਂ ਨੂੰ ਦੋਨਾਂ ਨੂੰ ਡਰਾ ਕਰ ਦਿੱਤਾ ਗਿਆ। ਦੋਨਾਂ ਨੂੰ ਫਸਟ ਪੋਜੀਸ਼ਨ ਮਿਲੀ ਆ, ਕੁਨਾਲ ਨੂੰ ਤੇ ਅਰਜਨ ਨੂੰ, ਪੰਜਵੀਂ ਕਲਾਸ ਦੇ ਵਿੱਚੋਂ। ਤੇ ਇੱਧਰ ਜਸਕਰਨ ਆ ਸਾਡਾ, ਇਹ ਅੱਠਵੀਂ ਕਲਾਸ ਦੇ ਵਿੱਚੋਂ ਸੱਤਰ ਪਰਸੈਂਟ ਨੰਬਰ ਲੈ ਕੇ ਪਾਸ ਹੋਇਆ ਬੱਚਾ। ਇਹ ਸਾਡਾ ਜਸਕਰਨ ਵੀ ਦੋ ਤਿੰਨ ਸਕੂਲ ਬਦਲ ਚੁੱਕਿਆ ਸੀ, ਪੜ੍ਹਾਈ ਦੇ ਵਿੱਚ ਬਹੁਤ ਵੀਕ ਸੀ, ਪਰ ਹੁਣ ਇੱਥੇ ਆ ਕੇ ਸਾਡੇ ਕੋਲ, ਇਹ ਸਾਡੇ ਟੀਮ ਮੈਂਬਰ ਆ, ਵਲੰਟੀਅਰ ਸੇਵਾਦਾਰ ਆ, ਵੀਰ ਬੱਬਲ ਉਹਦਾ ਬੇਟਾ ਵਾ। ਤੇ ਇਹ ਸਾਡਾ ਗੁਰਪ੍ਰੀਤ, ਇਹਨੂੰ ਤੁਸੀਂ ਸਾਰੇ ਜਾਣਦੇ ਹੀ ਆ। ਗੁਰਪ੍ਰੀਤ ਵੀ ਇਕਵੰਜਾ ਪਰਸੈਂਟ ਨੰਬਰ ਲੈ ਕੇ ਸੱਤਵੀਂ ਕਲਾਸ ਚੋਂ ਪਾਸ ਹੋ ਗਿਆ, ਹੁਣ ਇਹ ਅੱਠਵੀਂ ਕਲਾਸ ਦੇ ਵਿੱਚ ਆ ਗਿਆ। ਤੇ ਹੁਣ ਗੁਰਪ੍ਰੀਤ ਦਾ ਵੀ ਪੜ੍ਹਾਈ ਦੇ ਵਿੱਚ ਬੇਸ ਬਿਲਕੁਲ ਹੈ ਨਹੀਂ ਸੀਗਾ, ਕਿਉਂਕਿ ਜਦੋਂ ਸਾਡੇ ਕੋਲ ਆਇਆ ਪਿਛਲੇ ਤਿੰਨ ਸਾਲਾਂ ਤੋਂ ਤਾਂ ਇਹ ਆਪਣੇ ਮੰਮੀ ਪਾਪਾ ਦੇ ਚੱਕਰ ਦੇ ਵਿੱਚ, ਉਹਨਾਂ ਦੇ ਇਲਾਜ ਦੇ ਚੱਕਰ ਦੇ ਵਿੱਚ, ਉਹਨਾਂ ਦੀ ਸਾਂਭ ਸੰਭਾਲ ਦੇ ਚੱਕਰ ਵਿੱਚ ਹੀ ਲੱਗਿਆ ਹੋਇਆ ਸੀ। ਪੜ੍ਹਾਈ ਇਹਦੀ ਬਿਲਕੁਲ ਬੰਦ ਹੋਈ ਪਈ ਸੀ ਤੇ ਹੁਣ ਇੱਥੇ ਆ ਕੇ ਸ਼ੁਰੂ ਕੀਤੀ ਹੈ। ਪਹਿਲੇ ਡੇਢ ਸਾਲ ਤਾਂ ਇਹਨੂੰ ਆਪਣੇ ਆਪ ਨੂੰ ਰਿਵਾਈਵ ਕਰਨ ਨੂੰ ਹੀ ਲੱਗ ਗਿਆ, ਪਰ ਹੁਣ ਬਹੁਤ ਵਧੀਆ ਪੜ੍ਹਾਈ ਦੇ ਵਿੱਚ ਗੁਰਪ੍ਰੀਤ ਸਾਡਾ ਮੱਲਾਂ ਮਾਰ ਰਿਹਾ ਵਾ। ਤੇ ਇੱਧਰ ਸਾਡਾ ਸੰਦੀਪ ਆ ਜੀ, ਇਹ ਵੀ ਸੱਠ ਪਰਸੈਂਟ ਨੰਬਰ ਲੈ ਕੇ ਛੇਵੀਂ ਦੇ ਵਿੱਚ ਪਾਸ ਹੋਇਆ ਵਾ, ਹੁਣ ਸੱਤਵੀਂ 'ਚ ਹੋ ਗਿਆ ਇਹ। ਤੇ ਇਹਨੇ ਵੀ ਬੱਚੇ ਨੇ ਆਪਣੀ ਲਾਈਫ ਦੇ ਵਿੱਚ ਪੜ੍ਹਾਈ ਪਹਿਲਾਂ ਪਿਛਲੇ ਕਈ ਸਾਲਾਂ ਤੋਂ ਬੰਦ ਸੀਗੀ ਤੇ ਹੁਣ ਇਹ ਬੱਚਾ ਪੜ੍ਹਾਈ ਦੇ ਵਿੱਚ ਹੈ। ਇਹਦੇ ਵੀ ਸੇਮ ਪ੍ਰੋਬਲਮ ਸੀ, ਦਾਦਾ ਦਾਦੀ ਪੜ੍ਹਾਉਂਦੇ ਸੀ ਤੇ ਉਹ ਵੀ ਇਸ ਦੁਨੀਆ ਤੋਂ ਚਲੇ ਗਏ ਸੀਗੇ, ਮੰਮਾ ਦੀ ਵੀ ਛੱਡ ਕੇ ਚਲੇ ਗਏ, ਪਾਪਾ ਹੀ ਸੀ ਇਹਦੇ, ਉਹਨਾਂ ਨੂੰ ਵੀ ਚੂਲਾ ਟੁੱਟਿਆ ਹੋਇਆ ਸੀ। ਦੋਨੋਂ ਪਿਓ ਪੁੱਤ ਸੀ, ਸਰਹੰਦ ਤੋਂ ਲੈ ਕੇ ਆਏ ਸੀ ਨਾ ਬੱਚੇ ਨੂੰ। ਤੇ ਇਹ ਸਾਡਾ ਹਰਜਾਪ ਸਿੰਘ, ਹਰਜਾਪ ਸਿੰਘ ਵੀ ਤੁਸੀਂ ਦੇਖੋ ਬਹੁਤ ਸੋਹਣੇ ਨੰਬਰ ਲੈ ਕੇ ਅਠਾਸੀ ਪਰਸੈਂਟ ਨੰਬਰ, ਅਠਾਸੀ ਪੁਆਇੰਟ ਛੇ ਪਰਸੈਂਟ ਨੰਬਰ ਲੈ ਕੇ ਦੂਜੀ ਕਲਾਸ ਦੇ ਵਿੱਚੋਂ ਇਹ ਪਾਸ ਹੋਇਆ ਬੱਚਾ, ਤੇ ਇਹ ਵੀ ਬਹੁਤ ਹੁਸ਼ਿਆਰ ਆ ਬੱਚਾ। ਸਿਮਰਨ ਸਾਡੀ ਸੈਕੰਡ ਪੋਜੀਸ਼ਨ ਦੇ ਉੱਤੇ ਆਈ ਆ ਤੇ ਫੋਰਥ ਕਲਾਸ ਦੇ ਵਿੱਚ ਇਹ ਮੰਨ ਲਓ ਇਹ ਵੀ ਬੱਚੀ ਪੜ੍ਹਾਈ ਦੇ ਵਿੱਚ ਬਹੁਤ ਹੁਸ਼ਿਆਰ ਆ, ਬਹੁਤ ਤੇਜ਼ ਆ। ਇਹਦਾ ਭਰਾ ਵਾ ਇਹ ਦੂਜਾ ਸੌਰਵ, ਤੇ ਇਹਦੀ ਸਿਸਟਰ ਆ ਇਹ ਕੀਰਤ। ਕੀਰਤ ਇੱਧਰ ਆ। ਇਹ ਤਿੰਨੋਂ ਤਿੰਨੋਂ ਹੀ ਭੈਣ ਭਰਾ ਨੇ ਇਹ, ਤੇ ਤਿੰਨੋਂ ਹੀ ਭੈਣ ਭਰਾ ਹੁਣ ਸਾਡੇ ਕੋਲ ਇੱਥੇ ਪੜ੍ਹ ਰਹੇ ਨੇ ਵਧੀਆ ਬਾਬਾ ਜੀ ਦੀ ਮਿਹਰ ਨਾਲ। ਤੇ ਸਿਮਰਨ ਬਹੁਤ ਸਿਆਣੀ ਵੀ ਹੈ ਸਾਡੀ, ਪੜ੍ਹਾਈ 'ਚ ਵੀ ਸਾਡੀ ਸਿਮਰਨ ਬਹੁਤ ਹੁਸ਼ਿਆਰ ਆ, ਸੈਕੰਡ ਪੋਜੀਸ਼ਨ ਦੇ ਉੱਤੇ ਆਈ ਹੈ ਨਾ। ਤੇ ਇੱਧਰ ਹਜੇ ਨਵਦੀਪ ਦਾ ਰਿਜ਼ਲਟ ਆ ਜਿਹੜਾ ਨੌਵੀਂ ਕਲਾਸ ਦਾ ਆ ਗਿਆ, ਬਿਆਲੀ ਪਰਸੈਂਟ ਨੰਬਰ ਆ। ਇਹਦੀ ਬੱਚੇ ਦੀ ਇੱਕ ਬਹੁਤ ਵੱਡੀ ਪ੍ਰੋਬਲਮ ਸੀਗੀ, ਟਰਬਲ ਸੀ, ਇਹਦੀ ਪੜ੍ਹਾਈ ਵੀ ਪਿਛਲੇ ਕਈ ਸਾਲਾਂ ਤੋਂ ਬੰਦ ਸੀਗੀ ਜਮਾਂ ਹੀ। ਤੇ ਇੱਕ ਇਹਦਾ ਜਿਹੜਾ ਮੀਡੀਅਮ ਸੀਗਾ ਉੱਥੇ ਉੱਥੇ ਇੱਥੇ ਪੰਜਾਬੀ ਮੀਡੀਅਮ ਸੀਗਾ, ਉੱਥੇ ਪੰਜਾਬੀ ਨਹੀਂ ਸੀ ਤੈਨੂੰ ਆਉਂਦੀ ਬਿਲਕੁਲ ਹੀ, ਹੈ ਨਾ?
ਤੇ ਪੜ੍ਹਾਉਂਦੇ ਨਹੀਂ ਸੀ।
ਉੱਥੇ ਪੜ੍ਹਾਉਂਦੇ ਨਹੀਂ ਸੀਗੇ। ਇੱਥੇ ਆ ਕੇ ਯਾਨੀ ਕਿ ਊੜਾ ਆੜਾ ਵੀ ਇਹਨੇ ਇੱਥੇ ਆ ਕੇ ਸਿੱਖਿਆ ਤੇ ਕਲਾਸ ਇਹਦੀ ਹੈਗੀ ਹੈ ਨੌਵੀਂ, ਪਰ ਇਸ ਵਾਰ ਨੌਵੀਂ ਕਲਾਸ 'ਚ ਇਹਨੇ ਬਿਆਲੀ ਪਰਸੈਂਟ ਨੰਬਰ ਲੈ ਕੇ ਪਾਸ ਹੋਇਆ। ਬਹੁਤ ਪਹਿਲਾਂ ਸਾਨੂੰ ਫਿਕਰ ਸੀ ਇਹਦਾ ਵੀ ਇਹ ਬੱਚਾ ਚੱਲ ਪਾਊਗਾ ਕਿ ਨਹੀਂ, ਕਿਉਂਕਿ ਇੱਕ ਤਾਂ ਇਹ ਆ ਕੇ ਮਿਡ ਜਿਹਦੇ ਵਿੱਚ ਸਾਡੇ ਕੋਲ ਲੱਗਿਆ ਸੀ, ਅੱਧ ਜਿਹਦੇ ਵਿੱਚ ਹੀ, ਤੇ ਬਾਕੀ ਕਈ ਸਾਲਾਂ ਤੋਂ ਇਹਦੀ ਪੜ੍ਹਾਈ ਦੇ ਵਿੱਚ ਬਹੁਤ ਟਰਬਲ ਚੱਲ ਰਿਹਾ ਸੀ, ਘਰ ਦੇ ਵਿੱਚ ਬਹੁਤ ਟਰਬਲ ਚੱਲ ਰਿਹਾ ਸੀਗਾ, ਤੇ ਪਰ ਬਹੁਤ ਵਧੀਆ ਪਿਕ ਕਰ ਰਿਹਾ ਬੱਚਾ ਪੜ੍ਹਾਈ ਦੇ ਵਿੱਚ। ਜਿਹੜੇ ਸਾਡੇ ਇੱਥੇ ਟਿਊਟਰ ਨੇ ਉਹ ਅਲੱਗ ਤੋਂ ਜਦੋਂ ਬੱਚਿਆਂ ਨੂੰ ਸਕੂਲੋਂ ਆਉਂਦੇ ਨੇ, ਇਹ ਤਿੰਨ ਵਜੇ ਸਕੂਲੋਂ ਆ ਕੇ ਚਾਰ ਵਜੇ ਇਹਨਾਂ ਦੀ ਟਿਊਸ਼ਨ ਸ਼ੁਰੂ ਹੋ ਜਾਂਦੀ ਆ, ਸੱਤ ਵਜੇ ਤੱਕ ਲਗਭਗ ਸਾਢੇ ਛੇ ਵਜੇ ਤੱਕ ਇਹਨਾਂ ਦੀ ਪੜ੍ਹਾਈ ਸ਼ੁਰੂ ਉੱਥੇ ਰਹਿੰਦੀ ਹੈ ਚੱਲਦੀ। ਤੇ ਵੱਡੀ ਗੱਲ, ਸਾਡੇ ਬੱਚੇ ਮੰਨ ਲਓ ਮੋਬਾਈਲਾਂ ਤੋਂ, ਸੋਸ਼ਲ ਮੀਡੀਆ ਤੋਂ, ਟੀ ਵੀ ਤੋਂ ਦੂਰ ਆ, ਜਿਹਦੇ ਵਿੱਚ ਕਾਰਨ ਇੱਕ ਇਹ ਵੀ ਵੱਡਾ ਵਾ ਇਹਨਾਂ ਦੀ ਪੜ੍ਹਾਈ ਦੇ ਵਿੱਚ। ਤੇ ਸਾਡਾ ਆਕਾਸ਼ ਦਸਵੀਂ ਕਲਾਸ ਦੇ ਵਿੱਚ ਇਹਦਾ ਰਿਜ਼ਲਟ ਹਜੇ ਆਉਣਾ ਵਾ ਤੇ ਇਹਦਾ ਰਿਜ਼ਲਟ ਅਵੇਟਡ ਆ ਹਜੇ, ਤੇ ਇਹ ਮਤਲਬ ਹੰਡਰਡ ਪਰਸੈਂਟ ਸਾਨੂੰ ਹੈਗਾ ਵੀ ਇਹਨੇ ਪੋਜੀਸ਼ਨ ਲੈਣੀ ਲੈਣੀ ਹੈ ਕੋਈ ਨਾ ਕੋਈ, ਕਿਉਂਕਿ ਇਹ ਉਹ ਬੱਚਾ ਵਾ ਜਿਹੜਾ ਇਹਦੇ ਟੀਚਰ ਵੀ ਕਹਿੰਦੇ ਆ ਵੀ ਇਹਨੇ ਮੈਰਿਟ ਦੇ ਵਿੱਚ ਆਉਣ ਵਾਲਾ ਬੱਚਾ ਵਾ ਸਾਡਾ ਇਹ। ਤੇ ਸਾਡੀ ਤਾਨੀਆ ਪਹਿਲੇ ਨੰਬਰ ਤੇ ਆਈ ਹੈ, ਪਹਿਲੀ ਪੋਜੀਸ਼ਨ ਤੇ ਆਈ ਹੈ, ਸੱਤਵੀਂ ਕਲਾਸ ਦੇ ਵਿੱਚ ਹੋ ਗਈ ਆ ਹੁਣ ਇਹ, ਸੱਤਵੀਂ ਕਲਾਸ 'ਚ ਸੀ ਯਾਨੀ ਕਿ ਅੱਠਵੀਂ 'ਚ ਹੋ ਗਈ ਆ ਹੁਣ ਇਹ, ਸੱਤਵੀਂ ਦੇ ਵਿੱਚੋਂ ਇਹ ਪਹਿਲੇ ਨੰਬਰ ਤੇ ਆਈ ਆ। ਸੱਤਵੀਂ ਕਲਾਸ ਦੇ ਵਿੱਚ ਸਾਡੇ ਛੇ ਬੱਚੇ ਸੀਗੇ, ਤਿੰਨ ਮੁੰਡੇ ਸੀਗੇ ਤੇ ਤਿੰਨ ਕੁੜੀਆਂ ਸੀਗੀਆਂ, ਹਨਾ। ਤਿੰਨ ਮੁੰਡੇ ਕਿਹੜੇ ਕਿਹੜੇ ਸੀਗੇ? ਦੂਜਾ ਮੁੰਡਾ ਵੀ ਨਾਲ ਹੋ ਜਾਓ, ਪਿੱਛੇ ਨੂੰ ਹੋਇਆ ਨਾਲ, ਹਨਾ। ਇਹ ਤਿੰਨੇ ਮੁੰਡੇ ਸੀ ਸੱਤਵੀਂ ਕਲਾਸ ਦੇ ਵਿੱਚ ਤੇ ਇਹ ਤਿੰਨ ਕੁੜੀਆਂ ਸੀ। ਅਰਸ਼ ਇੱਧਰਲੇ ਪਾਸੇ ਆ ਜਾ ਪੁੱਤ। ਤੇ ਇਹ ਪਹਿਲੇ ਨੰਬਰ ਤੇ ਆਈ ਹੈ ਸਾਡੀ ਤਾਨੀਆ, ਤੇ ਪਰਮਜੀਤ ਦੂਜੇ ਨੰਬਰ ਤੇ ਆਈ ਆ, ਤੇ ਸਾਕਸ਼ੀ ਤੀਜੇ ਨੰਬਰ ਤੇ ਆਈ ਆ। ਇਹ ਤਿੰਨੋਂ ਸਾਡੀਆਂ ਧੀਆਂ ਦੀ ਤਿੰਨਾਂ ਦੀ ਪੋਜੀਸ਼ਨ ਆ ਜਿਹੜੀ ਫਸਟ, ਸੈਕੰਡ, ਥਰਡ ਆ। ਤੇ ਫਿਰ ਉਸ ਤੋਂ ਬਾਅਦ ਕੀਮਤੀ ਆ ਸਾਡਾ, ਇਹ ਵੀ ਪੜ੍ਹਾਈ ਦੇ ਵਿੱਚ ਬਹੁਤ ਵਧੀਆ, ਸੱਤਵੀਂ ਕਲਾਸ ਦੇ ਵਿੱਚੋਂ ਇਹਨੇ ਵੀ ਛਿਹੱਤਰ ਪਰਸੈਂਟ ਨੰਬਰ ਲਏ ਛਿਹੱਤਰ ਪੁਆਇੰਟ ਛੇ। ਤੇ ਸਾਡਾ ਦਿਲਪ੍ਰੀਤ ਆ, ਉਹਨੇ ਵੀ ਉਣਾਹਠ ਪਰਸੈਂਟ ਉਣਹੱਤਰ ਪਰਸੈਂਟ ਨੰਬਰ ਲਏ ਆ ਸੱਤਵੀਂ ਕਲਾਸ ਦੇ ਵਿੱਚੋਂ, ਤੇ ਇਹਨੇ ਇਕਵੰਜਾ ਪਰਸੈਂਟ ਲਏ ਆ। ਤਿੰਨੋਂ ਬੱਚੇ ਸਾਡੇ ਜਿਹੜੇ ਬੁਆਏਜ਼ ਨੇ ਇਹ ਵੀ ਹੁਣ ਬਹੁਤ ਵਧੀਆ ਪਿਕ ਕਰ ਰਹੇ ਨੇ, ਪਰ ਕੁੜੀਆਂ ਨੇ ਸਾਡੀਆਂ ਨੇ ਤਾਂ ਕਮਾਲ ਕਰਤੀ ਸਾਰੀਆਂ ਨੇ, ਹਨਾ। ਫਿਰ ਅੱਠਵੀਂ ਦੇ ਵਿੱਚੋਂ ਕੁਨਾਲ ਸਾਡੇ ਕੋਲੇ ਲਾਸਟ ਪੇਪਰਾਂ ਦੇ ਟਾਈਮ ਹੀ ਆਇਆ ਸੀਗਾ, ਪੇਪਰ ਹੋਣ ਤੋਂ ਮਹੀਨਾ ਕੁ ਵੀਹ ਦਿਨ ਪਹਿਲਾਂ ਹੀ, ਤੇ ਇਹਦੇ ਪੇਪਰ ਵੀ ਉੱਥੇ ਹੀ ਕਰਾਏ ਆ ਦਾਖੇ ਸਕੂਲ ਦੇ ਵਿੱਚ ਹੀ। ਪਰ ਇਹ ਵੀ ਬੱਚੇ ਨੇ ਅਠੱਤਰ ਪਰਸੈਂਟ ਨੰਬਰ ਲੈ ਕੇ ਆਪਣੀ ਕਲਾਸ ਨੂੰ ਪਾਸ ਕੀਤਾ, ਅੱਠਵੀਂ ਕਲਾਸ ਨੂੰ ਨੌਵੀਂ 'ਚ ਹੋ ਗਿਆ। ਤੇ ਇਹਦੇ ਵੀ ਲਾਈਫ ਦੇ ਵਿੱਚ ਬਹੁਤ ਕੁਛ ਟਰਬਲ ਚੱਲ ਰਿਹਾ ਸੀ, ਮੰਮੀ ਪਾਪਾ ਹੈ ਨਹੀਂ ਸੀ, ਚਾਚਾ ਜੀ ਕੋਲੇ ਸੀ, ਚਾਚਾ ਜੀ ਪੜ੍ਹਾ ਨਹੀਂ ਸਕਦੇ ਸੀ, ਗਰੀਬ ਸੀ, ਉਹਨੇ ਕੰਮ ਤੇ ਰੱਖ ਲਾ ਲਿਆ ਸੀ ਇਹਨਾਂ ਨੂੰ ਨਾਲ, ਪੜ੍ਹਾਉਣਾ ਚਾਹੁੰਦਾ ਸੀ ਪਰ ਐਡੀ ਦੂਰ ਰਹਿੰਦੇ ਸੀ, ਕਿਰਾਇਆ ਨਹੀਂ ਸੀ ਦੇ ਸਕਦੇ ਵੀ ਜਿਹੜਾ ਸਕੂਲ ਆ ਸਕੇ, ਫਿਰ ਇਹਨੂੰ ਦਿਹਾੜੀ ਤੇ ਜਾਣਾ ਪੈਂਦਾ ਸੀਗਾ। ਤੇ ਫਿਰ ਇਹਦੇ ਟੀਚਰ ਸਾਡੇ ਕੋਲ ਇਹਨੂੰ ਲੈ ਕੇ ਆਏ ਵੀ ਇਹਨੂੰ ਬੱਚਾ ਸਾਡੇ ਸਕੂਲ 'ਚ ਪੜ੍ਹਨ ਵਾਲਾ ਬੱਚਾ, ਮੈਰਿਟ ਤੇ ਆਉਣ ਵਾਲਾ ਬੱਚਾ ਵੀ ਸਾਡੇ ਕੋਲੋਂ ਇਸ ਕਰਕੇ ਹਟ ਰਿਹਾ ਇਹ ਵੀ ਇਹ ਪੜ੍ਹਾਈ ਕਰ ਨਹੀਂ ਪਾ ਰਿਹਾ, ਇਹਦੇ ਮੰਮੀ ਪਾਪਾ ਹੈ ਨਹੀਂ। ਫਿਰ ਅਸੀਂ ਸੀ ਡਬਲਿਊ ਸੀ ਦੇ ਜ਼ਰੀਏ ਇੱਥੇ ਨੂੰ ਬੱਚੇ ਨੂੰ ਐਂਟਰ ਜਿਹੜੀ ਐਡਮਿਸ਼ਨ ਕਰਾਈ ਤੇ ਇੱਥੇ ਆਪਣੇ ਹੁਣ ਸੁਪਨਿਆਂ ਦੇ ਘਰ ਵਿੱਚ ਸਾਡੇ ਰਹਿ ਰਿਹਾ ਇਹ ਬੱਚਾ। ਇਹ ਬੱਚੇ ਸਾਡੇ ਜਿਹੜੇ ਇਸ ਵਾਰ ਪੋਜੀਸ਼ਨਾਂ ਲੈ ਕੇ ਆਏ ਨੇ, ਉਹਨਾਂ ਦੇ ਸਾਰਿਆਂ ਦੀਆਂ ਪੋਜੀਸ਼ਨਾਂ ਵਾ ਜਿਹੜੀਆਂ ਇਹਨਾਂ ਨੇ ਆਪਣੇ ਆਪਣੇ ਪੇਪਰਾਂ ਤੇ ਕਲੀਅਰ ਕੀਤੀਆਂ ਹੋਈਆਂ। ਤੇ ਆਉਣ ਵਾਲੇ ਭਵਿੱਖ ਦੇ ਵਿੱਚ ਸੱਚੇ ਪਾਤਸ਼ਾਹ ਕਿਰ- ਕਿਰਪਾ ਕਰਨ ਸਾਡੇ ਸਾਰੇ ਬੱਚੇ, ਸਾਨੂੰ ਇਹਨਾਂ ਦੀਆਂ ਪੋਜੀਸ਼ਨਾਂ ਤੇ ਕਰਨੀ, ਮਤਲਬ ਸਾਨੂੰ ਇਹਨਾਂ ਦੀ ਜ਼ਿੰਦਗੀ ਦੇ ਨਾਲ ਸਾਡਾ ਤਾਲੁਕ ਆ। ਸਾਡਾ ਮਤਲਬ ਆ ਵੀ ਇਹ ਬੱਚੇ ਇੱਕ ਚੰਗੇ ਇਨਸਾਨ ਬਣਨ, ਪੜ੍ਹ ਲਿਖ ਕੇ ਇੱਕ ਚੰਗਾ ਸਮਾਜ ਸਿਰਜ ਸਕਣ। ਸਾਨੂੰ ਅੱਜ ਸਮੇਂ ਦੀ ਲੋੜ ਆ, ਜਿਹੜਾ ਅੱਜ ਸਾਡੇ ਸਮਾਜ ਦੇ ਵਿੱਚ ਗਿਰਾਵਟ ਆਈ ਹੋਈ ਆ, ਜਿਹੜੇ ਇਸ ਤਰ੍ਹਾਂ ਦੇ ਸੁਪਨਿਆਂ ਦੇ ਘਰਾਂ ਵਰਗੇ ਘਰ ਬਣਾਉਣੇ ਪੈ ਰਹੇ ਨੇ, ਜਿੱਥੇ ਲਵਾਰਸ ਹੋ ਰਹੇ ਨੇ ਉਹ ਲੋਕ ਜਿਹੜੇ ਆਪਣਿਆਂ ਦੇ ਹੁੰਦਿਆਂ ਹੋਇਆਂ ਵੀ ਲਵਾਰਸ ਕਹਾ ਰਹੇ ਨੇ। ਇਹਦੇ ਪਿੱਛੇ ਕਾਰਨ ਕੀ ਆ? ਜਿਹੜੀ ਸਾਡੀ ਪੀੜ੍ਹੀ ਸੀਗੀ, ਜਿਹੜੀ ਸਾਡੀ ਜਨਰੇਸ਼ਨ ਸੀਗੀ, ਜਿਨ੍ਹਾਂ ਦੇ ਅੱਸੀ ਨੱਬੇ ਦੇ ਦਹਾਕੇ ਦੇ ਵਿੱਚ ਜਨਮ ਹੋਏ, ਉਹਨਾਂ ਨੇ ਆਪਣੀ ਜਿਹੜੀ ਜ਼ਿੰਮੇਵਾਰੀ ਆ ਉਹ ਸਹੀ ਤਰੀਕੇ ਨਾਲ ਨਹੀਂ ਨਿਭਾਈ। ਜਿਹੜੇ ਉਸ ਤੋਂ ਪਹਿਲਾਂ ਵਾਲੇ ਲੋਕ ਸੀਗੇ, ਜਿਹੜੇ ਸੱਠ ਵਾਲੇ ਜਾਂ ਸੱਠ ਪੈਂਹਠ ਦੇ ਵਿੱਚ ਜਿਨ੍ਹਾਂ ਦਾ ਜਨਮ ਹੋਇਆ, ਪੰਜਾਹ 'ਚ ਜਨਮ ਹੋਇਆ, ਚਾਲੀ 'ਚ ਜਨਮ ਹੋਇਆ, ਉਹ ਜਦੋਂ ਵੀਹ ਬਾਈ ਸਾਲ ਦੀ ਉਮਰ ਦੇ ਵਿੱਚ ਸੀਗੇ ਤਾਂ ਉਦੋਂ ਲਵਾਰਸ ਨਹੀਂ ਸੀ ਹੁੰਦਾ ਕੋਈ। ਲਵਾਰਸ ਸਾਡੀ ਜਨਰੇਸ਼ਨ ਦੇ ਉਸ ਸਮੇਂ ਦੇ ਵਿੱਚ ਲੋਕ ਲਵਾਰਸ ਹੋਣ ਲੱਗੇ ਜਦੋਂ ਸਾਡੀਆਂ ਸਮਾਜ ਦੀਆਂ ਜ਼ਿੰਮੇਵਾਰੀਆਂ ਸਾਡੇ ਪੀੜ੍ਹੀ ਦੇ ਉੱਪਰ ਸੀਗੀਆਂ, ਮਾ ਸਿਰ ਦੇ ਉੱਪਰ ਜਾਂ ਮੋਢਿਆਂ ਦੇ ਉੱਪਰ ਸੀਗੀਆਂ। ਤੇ ਹੁਣ ਜਿਹੜੀ ਗਲਤੀ ਅਸੀਂ ਕੀਤੀ ਆ, ਉਹ ਵਾਲੀ ਗਲਤੀ ਅਗਲੀ ਪੀੜ੍ਹੀ ਸਾਡੀ ਨਾ ਕਰੇ, ਇਹ ਸਾਡੀ ਇੱਕ ਕੋਸ਼ਿਸ਼ ਆ। ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਡੇ ਬੱਚੇ ਇੱਥੇ ਸੁਪਨਿਆਂ ਦੇ ਘਰ ਵਿੱਚ ਰਹਿ ਕੇ ਜਿੱਥੇ ਪੜ੍ਹਾਈਆਂ ਕਰ ਰਹੇ ਨੇ, ਉੱਥੇ ਸੇਵਾ ਵੀ ਕਰਦੇ ਨੇ ਨਾਲ। ਜਿੱਥੇ ਸੇਵਾ ਕਰਦੇ ਨੇ, ਉੱਥੇ ਨਾਲ ਦੀ ਨਾਲ ਜ਼ਿੰਦਗੀ ਦੇ ਵਿੱਚ ਅੱਗੇ ਵਧਣ ਦਾ ਉਹ ਸਲੀਕਾ, ਉਹ ਤਰੀਕਾ, ਉਹ ਸਮਝ ਉਹ ਵੀ ਸਿੱਖ ਰਹੇ ਨੇ। ਤੇ ਇੱਥੇ ਬਹੁਤ ਸਾਰੀਆਂ ਦੁੱਖ ਤਕਲੀਫਾਂ ਦੇ ਵਿੱਚ ਸਾਡੇ ਕੋਲੇ ਪਰਿਵਾਰ ਦੇ ਮੈਂਬਰ ਜਦੋਂ ਆਉਂਦੇ ਨੇ, ਉਹਨਾਂ ਨੂੰ ਵੀ ਦੇਖ ਕੇ ਮਹਿਸੂਸ ਕਰ ਰਹੇ ਨੇ ਇਹ ਬੱਚੇ ਸਭ ਕੁਝ। ਬਾਕੀ ਖੁਦ ਵੀ ਇਹਨਾਂ ਨੇ ਆਪਣੀ ਜ਼ਿੰਦਗੀ 'ਚ ਛੋਟੀ ਉਮਰੇ ਵੱਡੀਆਂ ਤਕਲੀਫਾਂ, ਦੁੱਖਾਂ ਦਾ ਸਾਹਮਣਾ ਕੀਤਾ। ਤੇ ਇਹ ਸਾਰਾ ਕੁਝ ਮਿਲਾ ਕੇ ਇੱਕ ਐਸਾ ਸਮਾਜ ਸਿਰਜਣ ਇਹ ਵੀ ਜਿੱਥੇ ਕੋਈ ਦੁੱਖ ਤਕਲੀਫ ਨਾ ਹੋਵੇ, ਜਿੱਥੇ ਕੋਈ ਲਵਾਰਸ ਨਾ ਹੋਵੇ, ਜਿੱਥੇ ਕੋਈ ਲੋੜਵੰਦ ਜੇ ਹੋਵੇ ਤਾਂ ਉਹਦੀ ਇਹ ਮਦਦ ਕਰਨ, ਲੋਕਾਂ ਦੇ ਵਿੱਚ ਵੀ ਇਹ ਸੁਨੇਹਾ ਦੇਣ। ਬਸ ਸਾਡੀ ਇੰਨੀਆਂ ਕੁ ਬੇਨਤੀਆਂ ਜੀ। ਸਾਡੇ ਇਹਨਾਂ ਬੱਚਿਆਂ ਵਾਸਤੇ ਤੁਸੀਂ ਸਾਰੇ ਅਰਦਾਸ ਕਰਿਓ, ਦੁਆ ਕਰਿਓ। ਬਾਕੀ ਸਾਨੂੰ ਕਾਫੀ ਭੈਣ ਭਰਾ ਫੋ- ਮਿਲਦੇ ਵੀ ਆ, ਫੋਨ ਵੀ ਕਰਦੇ ਆ ਵੀ ਅਸੀਂ ਬੱਚਿਆਂ ਦੀ ਪੜ੍ਹਾਈ ਆ ਜਿਹੜੀ ਉਹ ਕਰਵਾਉਣੀ ਚਾਹੁੰਦੇ ਆ, ਸਾਨੂੰ ਦੱਸੋ ਪੜ੍ਹਾਈ ਦਾ ਕਿੰਨਾ ਖਰਚਾ, ਅਸੀਂ ਦੋ ਬੱਚਿਆਂ ਦੀ ਪੜ੍ਹਾਈ, ਚਾਰਾਂ ਬੱਚਿਆਂ ਦੀ ਪੜ੍ਹਾਈ ਅਸੀਂ ਕਰਵਾ ਦਾਂਗੇ। ਹੈ ਨਾ, ਮਤਲਬ ਕੋਈ ਇੱਕ ਬੱਚੇ ਦੀ ਪੜ੍ਹਾਈ ਵਾਸਤੇ ਕਹਿੰਦਾ ਵਾ ਵੀ ਸਾਨੂੰ ਬੱਚਿਆਂ ਦੀ ਪੜ੍ਹਾਈ ਦੀ ਜ਼ਿੰਮੇਵਾਰੀ ਸਾਨੂੰ ਦੇ ਦਿਓ। ਪਰ ਸਾਡੀ ਇੱਕ ਬੇਨਤੀ ਹੱਥ ਜੋੜ ਕੇ ਭੈਣਾਂ ਭਰਾਵਾਂ ਨੂੰ, ਅਸੀਂ ਆਪਣੇ ਬੱਚਿਆਂ ਨੂੰ ਪਿੰਡ ਦੇ ਸਾਡੇ ਸਰਕਾਰੀ ਸਕੂਲ ਨੇ ਦੋ, primary school Hasanpur smart school ਆ ਜਿਹੜਾ, ਤੇ ਸਾਡੇ ਸੀਨੀਅਰ ਸੈਕੰਡਰੀ ਸਕੂਲ ਆ ਪਿੰਡ ਹਸਨਪੁਰ ਦੇ ਵਿੱਚ ਬਾਰ੍ਹਵੀਂ ਤੱਕਰ ਦਾ, ਤੇ ਇੱਥੇ ਹੀ ਬੱਚਿਆਂ ਨੂੰ ਅਸੀਂ ਪੜ੍ਹਾ ਰਹੇ ਹਾਂ। ਉਹਨਾਂ ਸਕੂਲਾਂ ਦੇ ਵਿੱਚ ਅਸੀਂ ਚੰਗਾ ਇਨਫਰਾਸਟ੍ਰਕਚਰ ਬਣਾ ਕੇ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ। ਜੇ ਤੁਸੀਂ ਬੱਚਿਆਂ ਦੀ ਪੜ੍ਹਾਈ 'ਚ ਕੋਈ ਮਦਦ ਕਰਨੀ ਚਾਹੁੰਦੇ ਹੋ ਤਾਂ ਉਹ ਮਦਦ ਇਹ ਹੋਊ ਵੀ ਜਿੱਥੇ ਇਹ ਪੜ੍ਹਦੇ ਆ ਜਿਹੜੇ ਸਕੂਲ 'ਚ, ਉਹ ਸਕੂਲ ਦੇ ਵਿੱਚ ਜਿਵੇਂ ਉੱਥੇ ਪ੍ਰੋਜੈਕਟਰ ਲੱਗਣ ਵਾਲੇ ਆ, ਐਲ ਈ ਡੀਆਂ ਲੱਗਣ ਵਾਲੀਆਂ, ਸਮਾਰਟ ਕਲਾਸਾਂ ਬਣਾਉਣ ਦੀ ਲੋੜ ਆ ਉੱਥੇ, ਹੈ ਨਾ। ਤੇ ਉੱਥੇ ਕੋਈ ਚੰਗੀ ਸੁਵਿਧਾ ਇਹਨਾਂ ਬੱਚਿਆਂ ਨੂੰ ਮਿਲ ਸਕੇ। ਜਿਹੜੀ ਲੈਬ ਆ ਵੱਡੇ ਸਕੂਲ ਦੇ ਵਿੱਚ, ਜਿੱਥੇ ਮੈਡੀਕਲ, ਨਾਨ ਮੈਡੀਕਲ ਵਾਲੇ ਬੱਚਿਆਂ ਨੇ ਪੜ੍ਹਾਈ ਕਰਨੀ ਆ, ਉੱਥੇ ਬੱਚਿਆਂ ਨੇ ਆਪਣੇ ਰਿਸਰਚ ਕਰਨੀ ਆ, ਉਹ ਲੈਬ ਨੂੰ ਇੰਪਰੂਵ ਕਰਨ ਵਿੱਚ ਤੁਸੀਂ ਸਾਡੀ ਮਦਦ ਕਰ ਸਕਦੇ ਹੋ। ਜਾਂ ਜੇ ਤੁਹਾਡੇ ਸਰਕਾਰੇ ਦਰਬਾਰੇ ਕਿਸੇ ਦੇ ਲਿੰਕ ਹੈਗੇ ਆ ਵੱਡੇ ਲੀਡਰਾਂ ਨਾਲ ਜਾਂ ਅਫਸਰਾਂ ਨਾਲ, ਤਾਂ ਸਾਡੀ ਬੇਨਤੀ ਹੱਥ ਜੋੜ ਕੇ, ਸਾਡੇ ਸਕੂਲ ਦੀਆਂ ਬਿਲਡਿੰਗਾਂ ਨੂੰ ਅਪਰੂਵ ਕਰਨ ਦੀ ਲੋੜ ਆ, ਉਹਦੇ ਵਿੱਚ ਤੁਸੀਂ ਸਾਡੀ ਮਦਦ ਕਰੋ, ਤਾਂ ਜੋ ਸਾਡੇ ਬੱਚੇ ਵੀ ਤੇ ਹੋਰ ਜਿਹੜੇ ਆਸੇ-ਪਾਸੇ ਦੇ ਪੰਜ ਛੇ ਪਿੰਡਾਂ ਦੇ ਬੱਚੇ ਇੱਥੇ ਪੜ੍ਹਨ ਆਉਂਦੇ ਆ, ਤੇ ਉਹਨਾਂ ਸਾਰੇ ਬੱਚਿਆਂ ਦਾ ਪੜ੍ਹਾਈ ਦੇ ਵਿੱਚ ਅਸੀਂ ਭਵਿੱਖ ਆ ਜਿਹੜਾ ਉਜਵਲ ਕਰ ਸਕੀਏ, ਉਹਨਾਂ ਦੀ ਮਦਦ ਕਰ ਸਕੀਏ। ਜੇ ਅਸੀਂ ਆਪਣੇ ਬੱਚਿਆਂ ਨੂੰ ਅੱਜ ਪ੍ਰਾਈਵੇਟ ਸਕੂਲ 'ਚ ਪੜ੍ਹਨ ਲਾਤਾ, ਹਾਲਾਂਕਿ ਸਾਡੀ ਗੱਲ ਵੀ ਹੋਈ, ਸਕੂਲ ਵਾਲੇ ਇੰਟਰਵਿਊ ਵੀ ਕਰਕੇ ਗਏ, ਬਹੁਤ ਸਪੋਰਟ ਵੀ ਕੀਤੀ ਸਾਨੂੰ ਰੁੜਕੇ ਸਕੂਲ ਤੋਂ, ਕਨਵੈਂਟ ਤੋਂ, ਫਿਰ ਇੱਥੇ ਸਾਡੇ ਅਕਾਲ ਅਕੈਡਮੀ ਦਾ ਸਕੂਲ ਆ ਝੰਡੇ, ਉਹਨਾਂ ਨੇ ਬਹੁਤ ਸਪੋਰਟ ਕੀਤੀ, ਆਏ ਵੀ ਇੱਥੇ, ਉਹਨਾਂ ਨੇ ਕਿਹਾ ਵੀ ਅਸੀਂ ਤੁਹਾਡੇ ਨਾਲ ਆ। ਤੇ ਪਰ ਅਸੀਂ ਇਸ ਡਿਸੀਜਨ ਤੇ ਪਹੁੰਚੇ ਹਾਂ ਵੀ ਸਾਡੇ ਬੱਚਿਆਂ ਨੂੰ ਅਸੀਂ ਪ੍ਰਾਈਵੇਟ ਸਕੂਲਾਂ ਦੀ ਬਜਾਏ ਸਰਕਾਰੀ ਸਕੂਲਾਂ 'ਚ ਪੜ੍ਹਾਈਏ, ਪਰ ਉਹਨਾਂ ਦਾ ਬੇਸ ਆ ਜਿਹੜਾ ਉਹ ਚੰਗਾ ਹੋਵੇ। ਇੱਥੇ ਵੀ ਅਸੀਂ ਟਿਊਟਰ ਰੱਖੇ ਹੋਏ ਨੇ, ਤੁਸੀਂ ਜੇ ਕੋਈ ਮਦਦ ਕਰਨੀ ਚਾਹੁੰਦੇ ਹੋ ਤਾਂ ਸਾਨੂੰ ਚੰਗੇ ਟਿਊਟਰ ਦੀ ਲੋੜ ਆ, ਜਿਹੜੇ ਛੋਟੇ ਬੱਚਿਆਂ ਨੂੰ, ਜਿਹੜੇ ਆ ਪ੍ਰੀ ਪ੍ਰਾਇਮਰੀ ਵਾਲੇ ਬੱਚੇ ਆ, ਇਹਨਾਂ ਨੂੰ ਚੰਗੇ ਤਰੀਕੇ ਨਾਲ ਪੜ੍ਹਾਈ ਕਰਾ ਸਕਣ, ਇਹਨਾਂ ਨੂੰ ਚੰਗੀ ਸਿੱਖਿਆ ਦੇ ਸਕਣ ਛੋਟੇ ਬੱਚਿਆਂ ਨੂੰ ਹੁਣ। ਤੇ ਬਾਕੀ ਜਿਹੜਾ ਸਾਡਾ ਫਰਜ਼ ਆ ਅਸੀਂ ਨਿਭਾ ਰਹੇ ਹਾਂ, ਤੇ ਤੁਸੀਂ ਵੀ ਸਾਡਾ ਜੇ ਸਾਥ ਦੇ ਸਕਦੇ ਹੋ ਤਾਂ ਇਸ ਤਰ੍ਹਾਂ ਦਿਓ ਵੀ ਇਹ ਤੁਹਾਡੇ ਧੀਆਂ ਪੁੱਤ ਆ, ਤੁਸੀਂ ਆ ਕੇ ਇਹਨਾਂ ਦੇ ਨਾਲ ਕੋਈ ਸਮਝ, ਕੋਈ ਸੋਚ, ਕੋਈ ਆਪਣਾ ਤਜਰਬਾ ਸਾਂਝਾ ਕਰੋ। ਆ ਕੇ ਤੁਸੀਂ ਇਹਨਾਂ ਦੇ ਨਾਲ ਬੱਚਿਆਂ ਨਾਲ ਆਪਾਂ ਸੰਡੇ ਨੂੰ ਜਾਂ ਕੋਈ ਸੈਸ਼ਨ ਰੱਖੀਏ, ਜਿਹੜੇ ਚੰਗੇ ਇੰਟੈਲੈਕਚੁਅਲ ਲੋਕ ਨੇ, ਜਿਹੜੇ ਬੁੱਧੀਜੀਵੀ ਨੇ ਜੀ, ਉਹ ਆ ਕੇ ਸਾਡੇ ਇਹਨਾਂ ਬੱਚਿਆਂ ਦੀ ਕਾਉਂਸਲਿੰਗ ਕਰ ਜਿਆ ਕਰਨ ਕਿਤੇ ਮਹੀਨੇ ਬਾਅਦ, ਕਿਤੇ ਇਹਨਾਂ ਨਾਲ ਬੈਠ ਕੇ ਗੱਲਾਂ ਕਰ ਜਿਆ ਕਰਨ, ਇਹਨਾਂ ਨੂੰ ਕੋਈ ਆਪਾਂ ਜ਼ਿੰਦਗੀ ਜਿਉਣ ਦਾ ਫਲਸਫਾ, ਜ਼ਿੰਦਗੀ ਜਿਉਣ ਦਾ ਕੋਈ ਵੱਲ ਸਿਖਾ ਸਕੀਏ, ਇਹਨਾਂ ਨੂੰ ਕੋਈ ਰਾਹ ਦਿਖਾ ਸਕੀਏ, ਤਾਂ ਜੋ ਇਹ ਬੱਚੇ ਇੱਕ ਬਿਹਤਰ ਇਨਸਾਨ ਬਣ ਸਕਣ। ਤਾਂ ਉਹ ਸਾਨੂੰ ਸਪੋਰਟ ਕਰਿਓ ਜ਼ਰੂਰ। ਬਾਕੀ ਸਾਡੇ ਬੱਚੇ ਇੱਥੇ ਪਿੰਡ ਹਸਨਪੁਰ ਦੇ ਸਕੂਲ ਦੇ ਵਿੱਚ ਹੀ ਪੜ੍ਹਦੇ ਆ, ਦੋਨੋਂ ਸਕੂਲਾਂ ਦੇ ਵਿੱਚ ਹੀ, ਤੇ ਸਾਨੂੰ ਉਮੀਦ ਆ ਵੀ ਇਹ ਇੱਕ ਦਿਨ ਵੱਡੇ ਅਫਸਰ ਬਣਨਗੇ। ਸਾਨੂੰ ਉਮੀਦ ਨਹੀਂ, ਸਾਨੂੰ ਭਰੋਸਾ ਇੱਕ ਚੰਗੇ ਇਨਸਾਨ ਬਣਨਗੇ। Waheguru ਜੀ ਕਾ ਖਾਲਸਾ, waheguru ਜੀ ਕੀ।